ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇੱਕ ਗੁਰਪ੍ਰੀਤ ਘੁੱਗੀ ਜੀ ਦੀ ਦਾਸ ਵੀਡੀਓ ਦੇਖ ਰਿਹਾ ਸੀ, ਜਿਸ ਦੇ ਵਿੱਚ ਬਹੁਤ ਹੀ ਬਾਕਮਾਲ ਦੀ ਗੱਲ ਕੀਤੀ ਹੈ। ਆਓ ਪਹਿਲਾਂ ਤੁਸੀਂ ਵੀ ਇਹ ਵੀਡੀਓ ਦੇਖ ਲਓ, ਫਿਰ ਅਸੀਂ ਅੱਗੇ ਵਿਚਾਰ ਕਰਦੇ ਹਾਂ।
ਮੈਂ ਦੇਖਿਆ ਅੱਜ ਕੱਲ੍ਹ ਟੀਚਰਸ ਵੀ ਨਹੀਂ ਸਹੀ ਤਰ੍ਹਾਂ ਪੜ੍ਹਾ ਰਹੇ, ਗੁੱਸਾ ਨਾ ਕਰਿਓ ਮੇਰੀ ਗੱਲ ਦਾ, ਜਿਹੜੇ ਪੰਜਾਬੀ ਪੜ੍ਹਾਉਂਦੇ ਆ। ਉਹ ਬੱਚੇ ਅੱਗੇ 30 ਬੱਚੇ ਬੈਠੇ ਹੁੰਦੇ, ਮੈਡਮ ਦਾ ਜ਼ੋਰ ਲੱਗਾ ਹੁੰਦਾ, ਜੱਜੇ ਪੈਰ ਬਿੰਦੀ ਜਾ ਬੋਲੇ। ਅੱਗੇ 30 ਬੱਚੇ, ਜੱਜੇ ਪੈਰ ਬਿੰਦੀ ਜਾ ਬੋਲੇ। ਜੇ ਜੱਜੇ ਪੈਰ ਬਿੰਦੀ ਜਾ ਹੀ ਬੋਲਣਾ ਤੇ ਬਿੰਦੀ ਫਾਹ ਲੈਣ ਨੂੰ ਪਾਉਣੀ ਹੈ? ਦੱਸੋ ਤੇ ਸਹੀ, ਜੱਜੇ ਪੈਰ ਬਿੰਦੀ ਜ਼ ਬੋਲੇ। ਹੁਣ ਜ਼ ਦੀ ਅਸੀਂ ਅਗਰ ਆਵਾਜ਼, ਸਾਊਂਡ ਅਸੀਂ ਨਹੀਂ ਬੱਚੇ ਦੇ ਅੰਦਰ ਭਰਾਂਗੇ ਤੇ ਉਹਦੇ ਅੰਦਰ ਡਿਵੈਲਪ ਹੀ ਨਹੀਂ ਹੋਣੀ ਜ਼ ਦੀ ਆਵਾਜ਼। ਸੋ ਇਦਾਂ ਹੀ ਣਾਣਾ ਖਤਮ ਹੋ ਗਿਆ। ਕਣਕ ਨਹੀਂ ਕਹਿੰਦੀਆਂ ਕੁੜੀਆਂ, ਕਣਕ, ਪਾਣੀ ਪੀਣਾ ਹੈ। ਫਿਰ ਕਹਿੰਦੀ, "ਦੁੱਧ ਹੈਗਾ ਦੁੱਧ?" ਮੈਂ ਕਿਹਾ, "ਨਹੀਂ, ਇੰਨਾ ਪਤਲਾ ਨਹੀਂ, ਸਾਡੇ ਘਰ ਘਰ ਦਾ ਆਉਂਦਾ ਖਾਲਸ। ਸਾਡੇ ਘਰ ਦੁੱਧ ਆਉਂਦਾ, ਦੁੱਧ ਨਹੀਂ ਆਉਂਦਾ ਸਾਡੇ ਘਰ। ਦੁੱਧ ਪੀਣਾ ਹੈ?" ਮੈਂ ਕਿਹਾ, "ਨਾ ਪੀਵੀਂ, ਇਹੋ ਜਿਹਾ ਲੱਗਦਾ ਨਹੀਂ ਹੁੰਦਾ। ਆਹ ਜਿਹੜਾ ਹੈ ਹੀ ਦੁੱਧ ਉੱਤੋਂ ਤੇ ਪੀਣਾ ਹੈ, ਉਹਨੇ ਕੀ ਲੱਗਣਾ?" ਇਹ ਤੇ ਸਟੇਜ ਤੇ ਕਹੀ ਜਾਂਦੀਆਂ ਨੇ ਵੀ ਇੱਕ ਪੱਗ ਦੀ ਪਿੰਨ ਮਿਲ ਜੇਗੀ, ਪੱਗ ਦੀ ਪਿੰਨ। ਮੈਂ ਕਿਹਾ, "ਇੰਨੀ ਤਿੱਖੀ ਨਹੀਂ ਮੇਰੇ ਕੋਲ ਪਿੰਨ ਹੈ, ਇੰਨੀ ਤਿੱਖੀ ਪਿੰਨ ਨਹੀਂ ਹੈਗੀ ਮੇਰੇ ਕੋਲ।" ਜ਼ਬਾਨ ਨੂੰ ਅਸਰ ਪੈ ਰਿਹਾ ਹਰ ਚੀਜ਼ ਦਾ।
ਇਸ ਵੀਡੀਓ ਵਿੱਚ ਗੁਰਪ੍ਰੀਤ ਘੁੱਗੀ ਜੀ ਨੇ ਇਹ ਦੱਸਿਆ ਹੈ ਕਿ ਪੰਜਾਬੀ ਦੇ ਕੁਝ ਐਸੇ ਸ਼ਬਦ ਜੋ ਹੌਲੀ-ਹੌਲੀ ਅਲੋਪ ਹੁੰਦੇ ਜਾ ਰਹੇ ਹਨ ਕਿ ਜਿਨ੍ਹਾਂ ਦਾ ਸਾਨੂੰ ਪਤਾ ਹੀ ਨਹੀਂ ਕਿ ਇਹ ਸ਼ਬਦ ਕਿਸ ਤਰ੍ਹਾਂ ਬੋਲਣੇ ਹਨ, ਕਿਸ ਤਰ੍ਹਾਂ ਨਹੀਂ। ਇਸੇ ਤਰ੍ਹਾਂ ਗੁਰਬਾਣੀ ਦੇ ਪਾਵਨ ਪਵਿੱਤਰ ਸ਼ਬਦ ਹਨ ਜੋ ਕਿ ਅਸੀਂ ਬਿਨਾਂ ਅਭਿਆਸ ਤੋਂ ਕਦੇ ਵੀ ਪੜ੍ਹ ਨਹੀਂ ਸਕਦੇ, ਜਿਸ ਦੇ ਲਈ ਗੁਰਮੁਖੀ ਭਾਸ਼ਾ ਨੂੰ ਸਮਝਣਾ ਇਹ ਸਾਡੇ ਲਈ ਬਹੁਤ ਹੀ ਜ਼ਰੂਰੀ ਹੈ। ਗੁਰਮੁਖੀ ਭਾਸ਼ਾ ਦੇ ਵਿੱਚ ਕਈ ਐਸੇ ਸ਼ਬਦ ਜਿਹੜੇ ਸਾਡੀ ਰਸਨਾ ਤੇ ਨਹੀਂ ਚੜ੍ਹਦੇ ਬਿਨਾਂ ਅਭਿਆਸ ਕੀਤੇ। ਜਿਵੇਂ ਪਾਤਸ਼ਾਹੀ ਦਾ ਪਾਵਨ ਹੁਕਮ ਹੈ, ਕਾਇਆ ਰੰਗਣ ਜੇ ਥੀਏ ਪਿਆਰੇ, ਪਾਈਏ ਨਾਉ ਮਜੀਠ, ਰੰਗਣ ਵਾਲਾ ਜੇ ਰੰਗੈ ਸਾਹਿਬ, ਐਸਾ ਰੰਗ ਨਾ ਡੀਠ। ਹੁਣ ਇਹ ਜਿਹੜੀ ਰੰਗਣ ਦੀ ਆਵਾਜ਼ ਹੈ, ਉਹ ਨੱਕ ਦੇ ਵਿੱਚੋਂ ਬੋਲੀ ਜਾਂਦੀ ਹੈ। ਅਸੀਂ ਇਹ ਨਹੀਂ ਦੇਖਣਾ ਕਿ ਭਾਵ ਅਰਥ ਉਸ ਦਾ ਰੰਗਣਾ ਹੈ ਤੇ ਅਸੀਂ ਉਸ ਹਿਸਾਬ ਦੇ ਨਾਲ ਪੜ੍ਹ ਲਈਏ।
ਆਪਣੀ ਮਰਜ਼ੀ ਦੇ ਨਾਲ ਅਸੀਂ ਬਾਣੀ ਨੂੰ ਕਦੇ ਵੀ ਨਹੀਂ ਪੜ੍ਹ ਸਕਦੇ, ਜੇ ਸਾਨੂੰ ਗੁਰਬਾਣੀ ਦਾ ਗਿਆਨ ਹੈ। ਹਾਂ, ਇਹ ਕਹਿ ਸਕਦੇ ਹਾਂ ਕਿ ਜਿਨ੍ਹਾਂ ਨੂੰ ਪੰਜਾਬੀ ਭਾਸ਼ਾ ਪੜ੍ਹਨ ਦੀ ਸੋਝੀ ਨਹੀਂ, ਉਹ ਸਾਡੇ ਵਰਗੇ ਕਈ ਅਨਪੜ੍ਹ ਬੰਦੇ ਵੀ ਹੁੰਦੇ ਹਨ ਜਿਨ੍ਹਾਂ ਨੂੰ ਬਹੁਤੀ ਸਮਝ ਨਾ ਹੋਵੇ ਤੇ ਜਾਣੇ ਅਣਜਾਣੇ ਦੇ ਵਿੱਚ ਕੋਈ ਸ਼ਬਦ ਪੜ੍ਹਿਆ ਜਾਵੇ ਤਾਂ ਗੁਰੂ ਸਾਹਿਬ ਬਖਸ਼ੰਦ ਪਿਤਾ ਹਨ, ਉਹ ਬਖਸ਼ ਦਿੰਦੇ ਹਨ। ਇਹ ਸ਼ਬਦ ਅਸੀਂ ਤਾਂ ਹੀ ਸਾਧ ਸੰਗਤ ਜੀ ਪੜ੍ਹ ਸਕਦੇ ਹਾਂ ਜੇ ਸਾਨੂੰ ਗੁਰਬਾਣੀ ਦੇ ਨਾਲ ਪਿਆਰ ਹੈ। ਗੁਰਬਾਣੀ ਦੀ ਸੰਥਿਆ ਕਰਨ ਦੇ ਲਈ ਅਸੀਂ ਇੱਕ ਮਨ ਇੱਕ ਚਿੱਤ ਹੋ ਕਰਕੇ ਭਿੱਜ ਕੇ ਬਾਣੀ ਪੜ੍ਹਦੇ ਹਾਂ, ਤਾਂ ਹੀ ਅਸੀਂ ਇਹਨਾਂ ਸ਼ਬਦਾਂ ਦਾ ਸ਼ੁੱਧ ਉਚਾਰਨ ਕਰ ਸਕਦੇ ਹਾਂ। ਹੁਣ ਇੱਕ ਥਾਂ ਤੇ ਗ੍ਰੰਥੀ ਸਿੰਘ ਜੀ ਹੁਕਮਨਾਮਾ ਲੈ ਰਹੇ ਸਨ, ਦਾਸ ਕੋਲ ਬੈਠਾ ਸੀ ਤੇ ਜਦੋਂ ਹੁਕਮਨਾਮਾ ਆਇਆ, ਆਗੈ ਸੁਖ ਮੇਰੇ ਮੀਤਾ, ਪਾਛੈ ਆਨੰਦ ਪ੍ਰਭ ਕੀਤਾ। ਹੁਣ ਇੱਥੇ ਸ਼ਬਦ ਹੈ ਆਨੰਦ, ਤੇ ਉਹ ਭਾਈ ਸਾਹਿਬ ਜੀ ਆਨੰਦ ਪੜ੍ਹ ਗਏ। ਆਗੈ ਸੁਖ ਮੇਰੇ ਮੀਤਾ, ਪਾਛੈ ਆਨੰਦ ਪ੍ਰਭ ਕੀਤਾ। ਤੇ ਸਮਾਪਤੀ ਤੋਂ ਬਾਅਦ ਜਦੋਂ ਮੈਂ ਬੇਨਤੀ ਕੀਤੀ, ਮੈਂ ਕਿਹਾ, ਭਾਈ ਸਾਹਿਬ ਜੀ, ਇਹ ਸ਼ਬਦ ਆਨੰਦ ਹੈ ਜਾਂ ਆਨੰਦ ਹੈ? ਤੇ ਉਹਨਾਂ ਨੇ ਜਵਾਬ ਦਿੱਤਾ, ਭਾਈ ਸਾਹਿਬ ਜੀ, ਪ੍ਰੇਮ ਦੇ ਵਿੱਚ ਅਸੀਂ ਕੁਝ ਵੀ ਪੜ੍ਹ ਜਾਈਏ ਤੇ ਗੁਰੂ ਨੂੰ ਪ੍ਰਵਾਨ ਹੈ। ਮੈਂ ਕੁਝ ਬੋਲਿਆ ਨਹੀਂ, ਪਰ ਸਾਧ ਸੰਗਤ ਜੀ, ਜਿੱਥੇ ਅਸੀਂ ਗੁਰਮਤਿ ਦੀ ਸੋਝੀ ਰੱਖਦੇ ਹਾਂ, ਜੇਕਰ ਅਸੀਂ ਆਪਣੇ ਆਪ ਨੂੰ ਚੰਗੇ ਪ੍ਰਚਾਰਕ ਕਹਾਉਂਦੇ ਹਾਂ, ਚੰਗੇ ਗ੍ਰੰਥੀ ਸਿੰਘ ਕਹਾਉਂਦੇ ਹਾਂ, ਤਾਂ ਜੇਕਰ ਅਸੀਂ ਹੀ ਇਹਨਾਂ ਸ਼ਬਦਾਂ ਦਾ ਸ਼ੁੱਧ ਉਚਾਰਨ ਨਹੀਂ ਕਰਾਂਗੇ, ਤਾਂ ਜੇਕਰ ਸੰਗਤ ਸਾਨੂੰ ਪੁੱਛੇ, ਭਾਈ ਸਾਹਿਬ ਜੀ, ਇਹ ਸ਼ਬਦ ਕਿਸ ਤਰ੍ਹਾਂ ਪੜ੍ਹਨਾ ਹੈ, ਤਾਂ ਅਸੀਂ ਵੀ ਸੰਗਤ ਨੂੰ ਇਹੀ ਗੱਲ ਕਹਾਂਗੇ ਕਿ ਜੋ ਤੁਹਾਡੇ ਮਨ ਦੇ ਵਿੱਚ ਹੈ, ਜਿਸ ਤਰ੍ਹਾਂ ਵੀ ਪੜ੍ਹਨਾ ਚਾਹੋ ਪੜ੍ਹ ਸਕਦੇ ਹੋ, ਜੋ ਕਿ ਗੁਰਮਤਿ ਦੇ ਬਿਲਕੁਲ ਉਲਟ ਹੈ। ਸੋ ਐਸੇ ਸ਼ਬਦਾਂ ਨੂੰ ਅਸੀਂ ਜੇਕਰ ਸ਼ੁੱਧਤਾ ਦੇ ਨਾਲ ਪੜ੍ਹਨਾ ਚਾਹੁੰਦੇ ਹਾਂ ਤਾਂ ਅਭਿਆਸ ਦੀ ਬਹੁਤ ਜ਼ਰੂਰਤ ਹੈ। ਅਸੀਂ ਕੋਸ਼ਿਸ਼ ਕਰੀਏ ਗੁਰੂ ਘਰਾਂ ਦੇ ਜਿਹੜੇ ਸੂਝਵਾਨ ਗ੍ਰੰਥੀ ਸਿੰਘ ਹਨ, ਸੂਝਵਾਨ ਪ੍ਰਚਾਰਕ ਹਨ, ਉਹਨਾਂ ਦੇ ਕੋਲ ਬੈਠ ਕੇ ਬਾਣੀ ਪੜ੍ਹੀਏ, ਤਾਂ ਹੀ ਇਹ ਸ਼ਬਦ ਅਸੀਂ ਪਾਤਸ਼ਾਹ ਜੀ ਦੀ ਕਿਰਪਾ ਦੇ ਸਦਕਾ ਸ਼ੁੱਧ ਪੜ੍ਹ ਸਕਦੇ ਹਾਂ। ਹੁਣ ਜਾਪ ਸਾਹਿਬ ਦੀ ਗੱਲ ਜੇਕਰ ਕਰੀਏ ਤਾਂ ਕਈ ਗੁਰਸਿੱਖ ਪਿਆਰੇ ਇਹ ਕਹਿ ਦਿੰਦੇ ਹਨ ਕਿ ਜਾਪ ਸਾਹਿਬ ਦੀ ਬਾਣੀ ਬਹੁਤ ਔਖੀ ਹੈ, ਮਹਿੰਗੀ ਬਾਣੀ ਹੈ।
ਜਿਸ ਤੋਂ ਅਸੀਂ ਪੜ੍ਹਨ ਤੋਂ ਸੰਕੋਚ ਕਰਦੇ ਹਾਂ, ਮਨ ਡਰਦਾ ਹੈ ਕਿ ਕਿਸ ਤਰ੍ਹਾਂ ਪੜ੍ਹੀਏ। ਪਰ ਗੁਰੂ ਸਾਹਿਬ ਜੀ ਨੇ ਬਹੁਤ ਕਿਰਪਾ ਕੀਤੀ ਹੈ। ਇਹ ਸ਼ਬਦ ਸਾਨੂੰ ਜੋ ਬਖਸ਼ੇ ਹੋਏ ਹਨ, ਇਹਨਾਂ ਨੂੰ ਪੜ੍ਹਨ ਦਾ ਯਤਨ ਵੀ ਅਸੀਂ ਆਪ ਹੀ ਕਰਾਂਗੇ। ਹੁਣ ਜਾਪ ਸਾਹਿਬ ਦੇ ਵਿੱਚ ਸ਼ਬਦ ਹਨ, ਨਮਸਤਵੰ ਅਕਾਲੇ, ਨਮਸਤਵੰ ਕਿਰਪਾਲੇ। ਇਹ ਸ਼ਬਦ ਪਹਿਲਾਂ ਪਹਿਲਾਂ ਜ਼ਰੂਰ ਔਖੇ ਲੱਗਦੇ ਹਨ, ਪਰ ਜਦੋਂ ਅਸੀਂ ਨਿਤਨੇਮ ਦੇ ਧਾਰਨੀ ਬਣ ਜਾਈਏ, ਹਰ ਰੋਜ਼ ਨਿਤਨੇਮ ਕਰਾਂਗੇ, ਬਾਣੀ ਪੜ੍ਹਾਂਗੇ, ਹੌਲੀ ਹੌਲੀ ਇਹ ਸ਼ਬਦ ਸਾਡੀ ਰਸਨਾ ਤੇ ਚੜ੍ਹਨੇ ਸ਼ੁਰੂ ਹੋ ਜਾਣਗੇ, ਜਿਸ ਨਾਲ ਬਾਣੀ ਪੜ੍ਹਨੀ ਵੀ ਸਰਲ ਹੋ ਜਾਏਗੀ। ਇਸ ਲਈ ਕੋਸ਼ਿਸ਼ ਕਰੀਏ, ਹਮੇਸ਼ਾ ਅਸੀਂ ਬਾਣੀ ਨੂੰ ਸ਼ੁੱਧਤਾ ਦੇ ਨਾਲ ਪੜ੍ਹਨ ਦਾ ਯਤਨ ਕਰੀਏ। ਬਾਣੀ ਤੋਂ ਡਰਨਾ ਨਹੀਂ, ਕਿਉਂਕਿ ਪਾਤਸ਼ਾਹ ਜੀ ਨੇ ਸਾਨੂੰ ਪ੍ਰੇਮ ਦੇ ਵਿੱਚ, ਆਨੰਦ ਦੇ ਵਿੱਚ ਪੜ੍ਹਨ ਲਈ ਹੁਕਮ ਕੀਤਾ ਹੈ, ਡਰ ਦੇ ਵਿੱਚ ਨਹੀਂ। ਬਾਣੀ ਤੇ ਗੁਰੂ ਸਾਹਿਬ ਜੀ ਦੀ ਡਰ ਸਾਡੇ ਮਨ ਚੋਂ ਕੱਢਦੀ ਹੈ, ਪਰ ਜੇਕਰ ਅਸੀਂ ਬਾਣੀ ਪੜ੍ਹਨ ਤੋਂ ਹੀ ਡਰਾਂਗੇ, ਫਿਰ ਇਹ ਗੱਲ ਸਾਡੇ ਲਈ ਵੀ ਚੰਗੀ ਨਹੀਂ। ਇਸ ਲਈ ਇਤਨੀਆਂ ਕੁ ਬੇਨਤੀਆਂ ਕਰਦਾ ਹੋਇਆ ਦਾਸ ਖਿਮਾ ਦਾ ਜਾਚਕ ਹੈ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।